ਕੱਲ ਪੰਜਾਬ ਸਰਕਾਰ ਤੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਣਾ ਨੇ ਪੰਜਾਬ ਭਵਨ ਦੇ ਵਿੱਚ ਇੱਕ ਮੀਟਿੰਗ ਰੱਖੀ ਸੀ, ਪਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਵੀ ਭਾਈ ਅਸੀਂ ਤੁਹਾਡੀ ਮੀਟਿੰਗ ਦੇ ਵਿੱਚ ਨਹੀਂ ਆਉਣਾ, ਅਸੀਂ ਤੁਹਾਨੂੰ ਨਹੀਂ ਮਿਲਣਾ, ਕਿਉਂਕਿ ਮਿਲਣ ਦਾ ਜਾਂ ਗੱਲਬਾਤ ਕਰਨ ਦਾ ਜਿਹੜਾ ਮਾਹੌਲ ਆ ਉਹ ਹੁਣ ਸੁਖਾਲਾ ਨਹੀਂ ਹੈਗਾ।
ਜੀ। ਜੀ। ਜੀ।
ਡੱਲੇਵਾਲ ਸਾਹਿਬ ਨੂੰ ਜਲੰਧਰ ਦੇ PWD rest house ਦੇ ਵਿੱਚ ਕਿਉਂ ਰੱਖਿਆ ਗਿਆ, ਉਹਨਾਂ ਨੂੰ ਲੁਕਾ ਕੇ ਕਿਉਂ ਰੱਖਿਆ ਗਿਆ? ਖਬਰਾਂ ਇਹ ਵੀ ਨੇ ਕਿ ਕੋਈ ਵੀ ਪੱਤਰਕਾਰ ਉੱਥੇ ਅੰਦਰ ਜਿਹੜਾ ਨਹੀਂ ਜਾ ਸਕਦਾ, ਇਜਾਜ਼ਤ ਨਹੀਂ ਦਿੱਤੀ ਜਾ ਰਹੀ।
ਜੀ। ਕਿਸਾਨਾਂ ਨੇ ਵਿਧਾਨ ਸਭਾ ਵੱਲ ਕੂਚ ਕਰਨ ਦਾ ਫੈਸਲਾ ਕੀਤਾ ਹੋਇਆ ਸੀ ਕਿ ਜਿੱਦਣ ਬਜਟ ਸੈਸ਼ਨ ਸ਼ੁਰੂ ਹੋਊਗਾ ਤੇ ਬਜਟ ਸੈਸ਼ਨ ਦੌਰਾਨ ਜਿੱਦਣ ਵਿਧਾਨ ਸਭਾ 'ਚ ਬਜਟ ਪੇਸ਼ ਕੀਤਾ ਜਾਊਗਾ, ਅਸੀਂ ਉੱਦਣ ਵਿਧਾਨ ਸਭਾ ਵੱਲ ਕੂਚ ਕਰਾਂਗੇ।
ਹੂੰ ਜੀ।
ਤੇ 2 ਤੋਂ 3 ਦਿਨ ਪਹਿਲਾਂ ਹੀ ਸਰਕਾਰ ਨੇ ਜਿਹੜਾ ਸ਼ੰਭੂ ਤੇ ਖਨੌਰੀ ਮੋਰਚਾ ਸੀ, ਉਹਦੇ ਤੇ ਕਾਰਵਾਈ ਕਰਕੇ ਹਾਈਵੇ ਖੋਲ੍ਹ ਦਿੱਤੇ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜੇ ਇਹ ਸੜਕਾਂ ਖੁੱਲ੍ਹ ਗਈਆਂ ਨੇ, ਹੁਣ ਦੇਖਣ ਵਾਲੀ ਗੱਲ ਇਹ ਰਹੂਗੀ ਕਿ ਪੰਜਾਬ ਵਿੱਤੀ ਤੌਰ ਤੇ ਕਿੰਨਾ ਕੁ ਮਜ਼ਬੂਤ ਹੋ ਜਾਂਦਾ ਆ।
ਹੂੰ ਹੂੰ ਕਿੰਨਾ ਕੁ ਸਸ਼ਕਤ ਹੁੰਦਾ ਆ। ਹਾਂ, ਪੂਰੇ ਬੀਤੇ ਹਫ਼ਤੇ ਦੇ ਵਿੱਚ ਦੋ ਮੁੱਖ ਘਟਨਾਵਾਂ ਰਹੀਆਂ, ਇੱਕ ਕਿਸਾਨਾਂ ਦਾ ਧਰਨਾ ਜਿਹੜਾ ਜ਼ਬਰ ਦੇ ਨਾਲ ਚੁੱਕਿਆ ਗਿਆ, ਦੂਸਰਾ ਜੋ ਜਵਾਨ ਦੇ ਨਾਲ ਹੋਇਆ, ਇੱਕ ਕਰਨਲ ਦੇ ਨਾਲ ਹੋਇਆ।
ਜੀ ਬਿਲਕੁਲ। ਕੱਲ੍ਹ ਫਿਰ ਜਿਹੜੇ 12 ਪੁਲਿਸ ਮੁਲਾਜ਼ਮ ਸੀਗੇ, ਜਿਹਦੇ 'ਚ 4 ਇੰਸਪੈਕਟਰ ਰੈਂਕ ਦੇ ਅਧਿਕਾਰੀ ਸੀਗੇ, ਉਹਨਾਂ ਸਾਰਿਆਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕਰ ਲਿਆ ਗਿਆ, ਜਿਹੜਾ ਕਿ ਪਹਿਲਾਂ ਅਣਪਛਾਤਿਆਂ ਦੇ ਖਿਲਾਫ ਸੀਗਾ।
ਹੂੰ ਹੂੰ
ਹੋਈ ਆ।
ਅਰੁਣਦੀਪ ਜੀ, ਇਸ ਮਾਮਲੇ ਦੇ ਵਿੱਚ ਇੱਕ ਬੜੀ ਖਾਸ ਤੇ ਅਹਿਮ ਗੱਲ ਆ, ਉਹ ਇਹ ਆ ਕਿ ਕਰਨਲ ਬਾਠ ਦੀ ਪਤਨੀ ਜਿਹੋ ਜਿਹਾ ਰੂਪ ਉਹਨਾਂ ਨੇ ਅਖਤਿਆਰ ਕੀਤਾ, ਜਿਹੋ ਜਿਹੀ ਉਹਨਾਂ ਨੇ ਆਪਣੀ ਸਮਰੱਥਾ, ਦ੍ਰਿੜਤਾ ਤੇ ਵਿਸ਼ਵਾਸ ਵਿਖਾਇਆ, ਉਹ ਇੱਕ ਆਪਣੇ ਆਪ ਦੇ ਵਿੱਚ ਇੱਕ ਨਵੀਂ ਉਦਾਹਰਨ ਤੈਅ ਕਰਦਾ ਆ।
ਜੀ ਜੀ। ਜੀ ਜੀ। ਜੀ। ਜੀ ਬਿਲਕੁਲ।
ਜੇ ਸਾਡੇ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਧੱਕੇਸ਼ਾਹੀ ਹੁੰਦੀ ਹੈ ਕਿ ਇੱਕ ਫੌਜੀ ਨੂੰ ਕੁੱਟਿਆ ਜਾ ਸਕਦਾ ਹੈ, ਤਾਂ ਫਿਰ ਮੈਂ ਕਿਹੜੇ ਖੇਤ ਦੀ ਮੂਲੀ ਹਾਂ ਤੇ ਤੁਸੀਂ ਕਿਹੜੇ ਖੇਤ ਦੀ ਮੂਲੀ ਹੋ?
ਜੀ ਬਿਲਕੁਲ।
ਇਹੋ ਜਿਹਾ ਇੱਕ ਸਵਾਲ ਖੜਾ ਹੁੰਦਾ। ਵਿਧਾਨ ਸਭਾ ਦੇ ਇਸ ਸੈਸ਼ਨ ਦੇ ਵਿੱਚ ਜਦੋਂ ਰਾਜਪਾਲ ਕਟਾਰੀਆ ਹੋਣੀ ਸਾਹਮਣੇ ਆਉਂਦੇ ਨੇ ਤੇ ਉਹਨਾਂ ਨੇ ਪੰਜਾਬ ਸਰਕਾਰ ਦੀਆਂ ਜਿੰਨੀਆਂ ਵੀ ਕਾਰਗੁਜ਼ਾਰੀਆਂ ਸਨ ਉਹਨਾਂ ਦਾ ਉਹਨਾਂ ਨੇ ਅੰਕੜੇ ਪੇਸ਼ ਕੀਤੇ। ਮੈਂ ਚਾਹੁੰਦੀ ਹਾਂ ਕਿ ਆਪਾਂ ਉਹਨਾਂ ਅੰਕੜਿਆਂ ਦੇ ਉੱਤੇ ਗੱਲਬਾਤ ਪਹਿਲਾਂ ਕਰੀਏ।
ਜ਼ਿਕਰ ਕੀਤਾ। ਆਮ ਆਦਮੀ ਕਲੀਨਿਕਾਂ ਦੀ ਜਿਹੜੀ ਗੱਲ ਕਰਦੇ ਨੇ, ਸਰਕਾਰ ਨੂੰ ਇਹਨਾਂ ਕਲੀਨਿਕਾਂ ਦੇ ਲਈ ਪੈਸਾ ਜਿਹੜਾ ਕੇਂਦਰ ਸਰਕਾਰ ਤੋਂ ਆਉਂਦਾ ਸੀ, ਕੇਂਦਰ ਸਰਕਾਰ ਨੇ ਸਾਫ਼ ਨਾ ਕਰਤੀ ਵੀ ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ।
ਹੂੰ ਹੂੰ ਹੂੰ
ਇਹ ਜਿਹੜੇ ਕਲੀਨਿਕ ਆ, ਇਹ ਕੇਂਦਰ ਸਰਕਾਰ ਵੱਲੋਂ ਪੈਸਾ ਆ ਰਿਹਾ ਆ, ਉਹਦੇ ਨਾਲ ਚੱਲਦੇ ਨੇ ਤੇ ਇਹਦਾ ਨਾਮ ਬਦਲੋ।
ਹੂੰ ਹੂੰ
ਆਖਰਕਾਰ ਇਹਨਾਂ ਨੂੰ ਇਹਦਾ ਨਾਂ ਬਦਲਣਾ ਪਿਆ।
ਹੂੰ
ਇਹਨਾਂ ਕਲੀਨਿਕਾਂ ਦਾ ਹੁਣ ਨਾਂ ਕਰ ਦਿੱਤਾ ਗਿਆ ਆਯੁਸ਼ਮਾਨ ਸਿਹਤ ਕੇਂਦਰ।
ਹੂੰ
ਠੀਕ।
ਅੱਛਾ।
ਜੱਜ ਸਾਹਿਬ ਦੇ ਘਰੇ ਲੱਗ ਜਾਂਦੀ ਇੱਕ ਕਮਰੇ ਦੇ ਵਿੱਚ ਅੱਗ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ।
ਅੱਗ। ਹੂੰ
ਫਾਇਰ ਬ੍ਰਿਗੇਡ ਵਾਲੇ ਅੱਗ ਤਾਂ 5 ਮਿੰਟਾਂ 'ਚ ਬੁਝਾ ਲੈਂਦੇ ਆ, ਪਰ ਮੁੜ ਕੇ ਉਹਦੇ ਨਾਲ ਜਿਹੜੀ ਅੱਗ ਲੱਗੀ ਉਹ ਪੂਰੇ ਦੇਸ਼ 'ਚ ਫੈਲ ਗਈ।
ਹੂੰ ਹੂੰ
ਸੰਸਦ ਦੇ ਵਿੱਚ ਉਸ ਅੱਗ ਦਾ ਅਸਰ ਦੇਖਣ ਨੂੰ ਮਿਲਿਆ, ਕਿਉਂਕਿ ਜੱਜ ਦੇ ਘਰ ਦੇ ਵਿੱਚ ਅੱਗ ਬੁਝਾਉਣ ਤੋਂ ਬਾਅਦ ਜਿਹੜੀ ਨਗਦੀ ਦੇ ਢੇਰ ਲੱਭੇ ਆ, ਬੇਅੰਤ ਨਗਦੀ ਲੱਭੀ ਆ, ਹਾਲਾਂਕਿ ਉਹਦਾ ਹਾਲੇ ਕੋਈ ਜ਼ਿਕਰ ਨਹੀਂ ਆ ਰਿਹਾ, ਕਿਤੇ ਉਹਦੀ ਕਾਊਂਟਿੰਗ ਨਹੀਂ ਹੋਈ।
ਹੂੰ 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 ਹੂੰ
ਅੰਗਰੇਜ਼ੀ ਅਖਬਾਰ ਨੇ ਇਹ ਖਬਰ ਛਾਪੀ ਸੀ, ਜਿਸ ਤੋਂ ਬਾਅਦ ਇਹ ਮਾਮਲਾ ਬਹੁਤ ਭਖਿਆ, ਤੂਲ ਫੜ ਗਿਆ।
ਹੂੰ
ਸੁਪਰੀਮ ਕੋਰਟ ਨੇ ਇਹਦਾ ਨੋਟਿਸ ਲਿਆ, ਦਿੱਲੀ ਹਾਈ ਕੋਰਟ ਦੇ ਚੀਫ ਜਸਟਿਸ ਨੇ ਇਹਦਾ ਨੋਟਿਸ ਲਿਆ ਆ ਤੇ ਪੂਰੀ ਜੁਡੀਸ਼ੀਅਲ ਸਿਸਟਮ ਤੇ ਕਿੰਤੂ ਪਰੰਤੂ ਹੋਣੇ ਸ਼ੁਰੂ ਹੋ ਗਏ।
ਹੋਣੇ ਸ਼ੁਰੂ ਹੋ ਗਏ। ਹਾਲਾਤ ਇਹ ਨੇ, ਮੈਨੂੰ ਐ ਲੱਗਦਾ ਹੈ ਕਿ ਜੋ ਕੰਮ CBI ਦਾ ਹੋਣਾ ਚਾਹੀਦਾ ਤੇ ਜਾਂ ਫਿਰ ਜੋ ਕੰਮ ਇਨਕਮ ਟੈਕਸ ਵਾਲਿਆਂ ਦਾ ਹੋਣਾ ਚਾਹੀਦਾ, ਉਹ ਹੁਣ ਫਾਇਰ ਬ੍ਰਿਗੇਡ ਵਾਲੇ ਵੀ ਕਰਦੇ ਪਏ। ਨਮਸਕਾਰ, RPD 24 ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਹਫਤਾਵਾਰੀ ਸਰਗਰਮੀਆਂ ਲੈ ਕੇ ਮੈਂ ਹਾਜ਼ਰ ਹੋ ਚੁੱਕੀ ਹਾਂ ਤੇ ਹਫਤੇ ਦੀਆਂ ਇਸ ਪੂਰੇ ਬੀਤੇ ਹਫਤੇ ਦੀਆਂ ਜਿਹੜੀਆਂ ਮੁੱਖ ਖਬਰਾਂ ਰਹੀਆਂ ਨੇ, ਉਹਨਾਂ ਦੇ ਉੱਤੇ ਚਰਚਾ ਹੋਵੇਗੀ। ਵੈਸੇ ਖਬਰਾਂ ਤਾਂ ਬਹੁਤ ਹੁੰਦੀਆਂ ਨੇ, ਪਰ ਸਮੇਂ ਦੇ ਅਨੁਸਾਰ ਅਸੀਂ ਜਿਨ੍ਹਾਂ ਖਬਰਾਂ ਦੇ ਉੱਤੇ ਚਰਚਾ ਕਰਾਂਗੇ ਉਹ ਹੈ ਜੀ, ਸਭ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਨੇ ਪੰਜਾਬ ਸਰਕਾਰ ਦੀ ਮੀਟਿੰਗ ਦਾ ਬਾਈਕਾਟ ਕੀਤਾ। ਉਸ ਤੋਂ ਬਾਅਦ ਅਸੀਂ ਪਟਿਆਲੇ ਦੇ ਵਿੱਚ ਵਾਪਰੀ ਇੱਕ ਕਰਨਲ ਦੇ ਨਾਲ ਜੋ ਵੀ ਮਾਰਕੁੱਟ ਹੋਈ ਆ, ਉਸ ਮਾਮਲੇ ਦੇ ਉੱਤੇ ਜ਼ਿਕਰ ਕੀਤਾ ਜਾਏਗਾ। ਇਸ ਤੋਂ ਇਲਾਵਾ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਕਿ ਕੱਲ੍ਹ ਲੰਘੇ ਦਿਨੀ ਸ਼ੁਰੂ ਹੋਇਆ, ਉਸ ਵਿੱਚ ਕੀ ਕੁਝ ਹੋਇਆ, ਇਸ ਬਾਰੇ ਗੱਲਬਾਤ ਹੋਵੇਗੀ। ਤੇ ਇਸ ਤੋਂ ਇਲਾਵਾ ਇੱਕ ਜੱਜ ਦੇ ਘਰ ਦੇ ਅੰਦਰੋਂ ਪੈਸੇ ਮਿਲੇ ਨੇ, ਉਹ ਪੈਸੇ ਕਿਵੇਂ ਫੜੇ ਗਏ ਨੇ, ਇਸ ਵਿਸ਼ੇ ਦੇ ਉੱਤੇ ਚਰਚਾ ਹੋਵੇਗੀ। ਹਰ ਵਾਰ ਦੀ ਤਰ੍ਹਾਂ ਮੇਰੇ ਸਾਥੀ ਨੇ ਅਰੁਣਦੀਪ ਜੀ, ਕੀ ਹਾਲ ਚਾਲ ਹੈ?
ਧੰਨਵਾਦ ਸ਼ੀਤਲ, ਬਹੁਤ ਵਧੀਆ। ਤੁਸੀਂ ਇਸ ਹਫਤੇ ਦੀਆਂ ਵੱਡੀਆਂ ਖਬਰਾਂ ਦੀ ਗੱਲ ਕਰ ਹੀ ਦਿੱਤੀ ਹੈ ਕਿ ਆਹ ਖਬਰਾਂ ਨੇ ਜਿਨ੍ਹਾਂ ਦਾ ਸਾਡੇ ਜੀਵਨ ਤੇ ਬਹੁਤ ਡੂੰਘਾ ਅਸਰ ਆ, ਉਹਨਾਂ ਖਬਰਾਂ ਤੇ ਅਸੀਂ ਚਰਚਾ ਕਰਾਂਗੇ, ਦੋਵੇਂ ਜਣੇ ਚਰਚਾ ਕਰਾਂਗੇ।
ਬਿਲਕੁਲ।
ਕੁਛ ਜੋ ਮੇਰੇ ਕੋਲ ਨੁਕਤੇ ਨੇ ਮੈਂ ਸਾਂਝੇ ਕਰਾਂਗਾ, ਕੁਛ ਜਿਹੜੇ ਤੁਹਾਡੇ ਕੋਲ ਇਹਦੇ ਤੇ ਆਪਣੇ ਵਿਚਾਰ ਨੇ ਤੁਸੀਂ ਸਾਂਝੇ ਕਰਿਓ।
ਬਿਲਕੁਲ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਕੱਲ ਪੰਜਾਬ ਸਰਕਾਰ ਤੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਨੇ ਪੰਜਾਬ ਭਵਨ ਦੇ ਵਿੱਚ ਇੱਕ ਮੀਟਿੰਗ ਰੱਖੀ ਸੀ, ਪਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਵੀ ਭਾਈ ਅਸੀਂ ਤੁਹਾਡੀ ਮੀਟਿੰਗ ਦੇ ਵਿੱਚ ਨਹੀਂ ਆਉਣਾ, ਅਸੀਂ ਤੁਹਾਨੂੰ ਨਹੀਂ ਮਿਲਣਾ, ਕਿਉਂਕਿ ਮਿਲਣ ਦਾ ਜਾਂ ਗੱਲਬਾਤ ਕਰਨ ਦਾ ਜਿਹੜਾ ਮਾਹੌਲ ਆ ਉਹ ਹੁਣ ਸੁਖਾਲਾ ਨਹੀਂ ਹੈਗਾ।
ਜੀ। ਜੀ। ਜੀ।
ਐਸਕੇਐਮ ਪੰਜਾਬ ਚੈਪਟਰ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਸੀਗਾ ਕਿ ਅਸੀਂ ਹੁਣ ਕੋਈ ਵੀ ਪੰਜਾਬ ਸਰਕਾਰ ਦੇ ਨਾਲ ਗੱਲਬਾਤ ਨਹੀਂ ਕਰਾਂਗੇ। ਮੰਗ ਹੈ ਕਿ ਗੱਲਬਾਤ ਤਦ ਹੀ ਹੋਏਗੀ ਜਦੋਂ ਮਾਹੌਲ ਸਾਜ਼ਗਾਰ ਹੋਊਗਾ।
ਜੀ।
ਦੂਜੀ ਗੱਲ, ਜਬਰ ਬੰਦ ਕਰਕੇ ਪੰਜਾਬ ਸਰਕਾਰ ਗ੍ਰਿਫਤਾਰ ਕੀਤੇ ਹੋਏ ਕਿਸਾਨਾਂ ਨੂੰ ਵਾਪਸ ਲੈ ਲਵੇ, ਵਾਪਸ ਛੱਡ ਦੇਵੇ, ਸਾਡੇ ਸੰਦ ਤੇ ਸਾਡੇ ਸਾਜ਼ੋ ਸਮਾਨ ਸਾਨੂੰ ਵਾਪਸ ਕਰ ਦਿੱਤੇ ਜਾਣ।
ਜੀ। ਜੀ।
ਤੇ ਇਸ ਤੋਂ ਇਲਾਵਾ ਡੱਲੇਵਾਲ ਸਾਹਿਬ ਨੂੰ ਜਲੰਧਰ ਦੇ PWD rest house ਦੇ ਵਿੱਚ ਕਿਉਂ ਰੱਖਿਆ ਗਿਆ, ਉਹਨਾਂ ਨੂੰ ਲੁਕਾ ਕੇ ਕਿਉਂ ਰੱਖਿਆ ਗਿਆ? ਖਬਰਾਂ ਇਹ ਵੀ ਨੇ ਕਿ ਕੋਈ ਵੀ ਪੱਤਰਕਾਰ ਉੱਥੇ ਅੰਦਰ ਜਿਹੜਾ ਨਹੀਂ ਜਾ ਸਕਦਾ, ਇਜਾਜ਼ਤ ਨਹੀਂ ਦਿੱਤੀ ਜਾ ਰਹੀ।
ਜੀ।
ਇਹ ਨਹੀਂ ਹੈ ਕਿ ਕੈਮਰਾ ਲੈ ਕੇ ਕੋਈ ਵੀ ਅੰਦਰ ਚੱਲ ਜਾਵੇ ਤੇ ਗੱਲਬਾਤ ਕਰ ਲਵੇ।
ਜੀ।
ਸੋ ਪੂਰੀ ਸਿਕਿਉਰਿਟੀ ਟਾਈਟ ਕੀਤੀ ਗਈ ਆ। ਪਰ ਇਹ ਸਾਰੇ ਸਵਾਲ ਹਰ ਕਿਸੇ ਦੇ ਮਨ 'ਚ ਆ, ਸਾਡੇ ਮਨ 'ਚ ਵੀ ਨੇ ਕਿ ਕਿਉਂ ਰੱਖਿਆ ਗਿਆ।
ਜੀ। ਜੀ।
ਪਰ ਇਹ ਸਵਾਲ ਦੇ ਜਵਾਬ ਦੇ ਲਈ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਵੀ ਪਾ ਦਿੱਤੀ ਗਈ ਹੈ ਕਿ ਸਾਨੂੰ ਜਵਾਬ ਦਿਓ ਕਿ ਡੱਲੇਵਾਲ ਸਾਹਿਬ ਨੂੰ ਕਿਉਂ ਰੱਖਿਆ ਗਿਆ, ਤੇ ਜਵਾਬ ਕਹਿੰਦੇ ਸੋਮਵਾਰ ਤੱਕ ਆਊਗਾ।
ਜੀ ਬਿਲਕੁਲ।
ਹੁਣ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਅਸੀਂ 28 ਮਾਰਚ ਨੂੰ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਘਰ ਦੇ ਬਾਹਰ ਜਿਹੜਾ ਰੋਸ ਮੁਜ਼ਾਹਰਾ ਕਰਾਂਗੇ। ਕੀ ਕਹਿੰਦੇ ਹੋ?
ਜੀ। ਜੀ ਬਿਲਕੁਲ। ਕਿਸਾਨਾਂ ਨੇ ਵਿਧਾਨ ਸਭਾ ਵੱਲ ਕੂਚ ਕਰਨ ਦਾ ਫੈਸਲਾ ਕੀਤਾ ਹੋਇਆ ਸੀ ਕਿ ਜਿੱਦਣ ਬਜਟ ਸੈਸ਼ਨ ਸ਼ੁਰੂ ਹੋਊਗਾ ਤੇ ਬਜਟ ਸੈਸ਼ਨ ਦੌਰਾਨ ਜਿੱਦਣ ਵਿਧਾਨ ਸਭਾ 'ਚ ਬਜਟ ਪੇਸ਼ ਕੀਤਾ ਜਾਊਗਾ, ਅਸੀਂ ਉੱਦਣ ਵਿਧਾਨ ਸਭਾ ਵੱਲ ਕੂਚ ਕਰਾਂਗੇ। ਤੇ 2 ਤੋਂ 3 ਦਿਨ ਪਹਿਲਾਂ ਹੀ ਸਰਕਾਰ ਨੇ ਜਿਹੜਾ ਸ਼ੰਭੂ ਤੇ ਖਨੌਰੀ ਮੋਰਚਾ ਸੀ, ਉਹਦੇ ਤੇ ਕਾਰਵਾਈ ਕਰਕੇ ਹਾਈਵੇ ਖੋਲ੍ਹ ਦਿੱਤੇ। ਹੁਣ ਇਹਦੇ ਵਿਰੋਧ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਬੁਲਾਇਆ ਗਿਆ ਸੀ ਕਿ ਕਿਸਾਨ ਜਥੇਬੰਦੀਆਂ ਨੇ ਇਹਦੇ ਵਿਰੋਧ ਦੇ ਵਿੱਚ ਜ਼ਿਲ੍ਹਾ ਪੱਧਰਾਂ ਤੇ ਧਰਨੇ ਪ੍ਰਦਰਸ਼ਨ ਕੀਤੇ ਕਿ ਇਹ ਜਿਹੜੀ ਕਿਸਾਨਾਂ ਨਾਲ ਧੱਕੇਸ਼ਾਹੀ ਕੀਤੀ ਗਈ ਆ, ਉਹਨਾਂ ਦੀ ਜਿਹੜੀ ਬੋਲਣ ਦੀ ਆਜ਼ਾਦੀ ਆ, ਉਹਨਾਂ ਦੀ ਜਿਹੜੀ ਪ੍ਰਗਟਾਵੇ ਦੀ ਆਜ਼ਾਦੀ ਆ, ਜਿਹੜੀ ਉਹਨਾਂ ਦੀ ਰੋਸ ਮੁਜ਼ਾਹਰੇ ਕਰਨ ਦੀ ਆਜ਼ਾਦੀ ਆ, ਉਹਨੂੰ ਸਰਕਾਰ ਨੇ ਕੁਚਲਿਆ ਕੇਂਦਰ ਸਰਕਾਰ ਦੀ ਸ਼ਹਿ ਤੇ। ਤੇ ਇਸ ਦੌਰਾਨ ਐਲਾਨ ਤਾਂ ਉਹਨਾਂ ਦਾ ਪਹਿਲਾਂ ਹੀ ਸੀ ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ ਦਾ ਕਿ ਅਸੀਂ ਵਿਧਾਨ ਸਭਾ ਵੱਲ ਕੂਚ ਕਰਾਂਗੇ, ਪਰ ਜਦੋਂ ਇਹ ਸਾਰਾ ਘਟਨਾਕ੍ਰਮ ਵਾਪਰ ਗਿਆ, ਇਹਦੇ ਮੱਦੇਨਜ਼ਰ ਇੱਕ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਕਿਸਾਨਾਂ ਦੇ ਨਾਲ ਮੀਟਿੰਗ ਰੱਖੀ ਹੋਈ ਸੀ ਕਿ ਅਸੀਂ ਤੁਹਾਡੇ ਮਸਲੇ ਰਿਜ਼ੋਲਵ ਕਰਦੇ ਹਾਂ, ਪਰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਕੱਲ੍ਹ ਸਵੇਰੇ ਹੀ ਇਹ ਐਲਾਨ ਕਰ ਦਿੱਤਾ ਕਿ ਉਹ ਖੇਤੀਬਾੜੀ ਮੰਤਰੀ ਦੇ ਨਾਲ ਮੀਟਿੰਗ 'ਚ ਸ਼ਾਮਲ ਨਹੀਂ ਹੋਣਗੇ ਕਿਉਂਕਿ ਕਿਸਾਨਾਂ ਤੇ ਜ਼ਬਰ ਕੀਤਾ ਗਿਆ। ਤੇ ਬਾਅਦ ਵਿੱਚ ਮੀਟਿੰਗ ਹੋਈ ਆ ਸੰਯੁਕਤ ਕਿਸਾਨ ਮੋਰਚੇ ਦੀ, ਜਿਹਦੇ ਵਿੱਚ ਫੈਸਲਾ ਲਿਆ ਗਿਆ ਵੀ ਖੇਤੀਬਾੜੀ ਮੰਤਰੀ ਨਾਲ ਕੋਈ ਮੀਟਿੰਗ ਨਹੀਂ ਕੀਤੀ ਜਾਊਗੀ ਤੇ ਨਾਲ ਹੀ ਇਹ ਐਲਾਨ ਕਰ ਦਿੱਤਾ ਗਿਆ ਕਿ ਉਹ ਵਿਧਾਨ ਸਭਾ ਵੱਲ ਕੂਚ ਨਹੀਂ ਕਰਨਗੇ, ਪਰ 28 ਤਰੀਕ ਨੂੰ ਉਹ ਜ਼ਿਲ੍ਹਾ ਹੈੱਡਕੁਆਟਰਾਂ ਤੇ ਰੋਸ ਮੁਜ਼ਾਹਰੇ ਕਰਨਗੇ।
ਕਰਨਗੇ।
ਸੋ ਇਹ ਕਿਸਾਨ ਜਿਹੜੇ ਆ ਆਪਣੀ ਲਗਾਤਾਰ ਸਟ੍ਰੈਟਜੀ ਬਦਲ ਰਹੇ ਆ, ਰਣਨੀਤੀ ਬਦਲ ਰਹੇ ਨੇ। ਤੇ ਦੂਜੇ ਪਾਸੇ ਇਹ ਵੀ ਮੰਗਾਂ ਚੱਲ ਰਹੀਆਂ ਨੇ ਵੀ ਸਰਕਾਰ ਨੇ ਜਿਹੜਾ ਕਿਸਾਨਾਂ ਦੀ ਜ਼ਬਤੀ ਕੀਤੀ ਆ ਸਮਾਨ ਦੀ, ਕਿਸਾਨਾਂ ਨੂੰ ਵਾਪਸ ਕੀਤਾ ਜਾਵੇ। ਬਿਨਾਂ ਸ਼ੱਕ ਕਿਸਾਨਾਂ ਦੇ ਮਸਲੇ ਬਹੁਤ ਵੱਡੇ ਨੇ। ਇੱਕ ਪਾਸੇ ਤਾਂ ਕਿਸਾਨਾਂ ਦੇ ਵੱਡੇ ਮਸਲੇ ਨੇ, ਕਿਸਾਨਾਂ ਦਾ ਜਿਹੜਾ ਆ ਰੋਸ ਪ੍ਰਦਰਸ਼ਨ, ਧਰਨੇ, ਮੁਜ਼ਾਹਰੇ ਜਾਂ ਆਪਣੀਆਂ ਹੱਕੀ ਮੰਗਾਂ ਦੇ ਲਈ ਲੜਨਾ, ਉਹਨਾਂ ਦਾ ਇੱਕ ਆਪਣਾ ਨਜ਼ਰੀਆ ਵੀ ਉਹਨਾਂ ਨੇ ਕਿੱਦਾਂ ਲੜਨਾ। ਦੂਜੇ ਪਾਸੇ ਵਪਾਰੀਆਂ ਦਾ ਇੱਕ ਆਪਣਾ ਨਜ਼ਰੀਆ ਆ, ਤੀਜੇ ਪਾਸੇ ਸਰਕਾਰ ਦਾ ਇੱਕ ਨਜ਼ਰੀਆ, ਚੌਥੇ ਪਾਸੇ ਆਮ ਲੋਕਾਂ ਦਾ ਇੱਕ ਵੱਖਰਾ ਨਜ਼ਰੀਆ ਆ ਕਿ ਇਹ ਜਿਹੜਾ ਆ ਹੱਕ ਲੈਣ ਦੇ ਤਰੀਕੇ ਹੋਰ ਵੀ ਹੋ ਸਕਦੇ ਨੇ। ਕਿਸਾਨਾਂ ਨੂੰ ਲੱਗਦਾ ਵੀ ਆਹ ਵਾਜਬ ਢੰਗ ਆ, ਇਹ ਤਰੀਕਾ ਬਚਿਆ ਆ, ਕਿਉਂਕਿ ਜਿਹੜਾ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜੇ ਇਹ ਸੜਕਾਂ ਖੁੱਲ੍ਹ ਗਈਆਂ ਨੇ, ਹੁਣ ਦੇਖਣ ਵਾਲੀ ਗੱਲ ਇਹ ਰਹੂਗੀ ਕਿ ਪੰਜਾਬ ਵਿੱਤੀ ਤੌਰ ਤੇ ਕਿੰਨਾ ਕੁ ਮਜ਼ਬੂਤ ਹੋ ਜਾਂਦਾ ਆ।
ਇਹੀ ਇੱਕ ਤਰੀਕਾ ਬਚਿਆ ਆ, ਕਿੰਨਾ ਕੁ ਸਸ਼ਕਤ ਹੁੰਦਾ ਹੈ,
ਸੋ ਇਹ ਇੱਕ ਨੁਕਤਾ ਹੈ, ਇਹ ਇੱਕ ਆਪਣੇ ਤਰ੍ਹਾਂ ਦਾ ਨਜ਼ਰੀਆ ਹੈ। ਦੂਜੇ ਪਾਸੇ ਸਰਕਾਰ ਨੂੰ ਜੇ ਇਹ ਲੱਗਦਾ ਵੀ ਪੰਜਾਬ ਦੀ ਆਰਥਿਕਤਾ ਦਾ ਪਹੀਆ ਜਾਮ ਹੋ ਗਿਆ ਸੀਗਾ, ਤਾਂ ਹੁਣ ਉਹ ਕਹਿੰਦੇ ਵੀ ਇਹ ਵੀ ਦੇਖ ਲਿਆ ਜਾਊਗਾ ਵੀ ਸਰਕਾਰ ਕਿੰਨੀ ਤੇਜ਼ੀ ਨਾਲ ਪੰਜਾਬ ਦੀ ਆਰਥਿਕਤਾ ਨੂੰ ਲੀਹ ਤੇ ਲਿਆਉਂਦੀ ਆ, ਕਿਉਂਕਿ ਪੰਜਾਬ ਤੇ 3 ਲੱਖ ਕਰੋੜ ਰੁਪਏ ਦਾ ਤਾਂ ਪਹਿਲਾਂ ਹੀ ਕਰਜ਼ਾ ਆ।
ਹੂੰ
ਇਸ ਕਰਜ਼ੇ ਨੂੰ ਘਟਾਉਣ ਲਈ ਸਰਕਾਰ ਕੀ ਕਰਦੀ, ਇਹ ਵੀ ਦੇਖਣ ਵਾਲੀ ਗੱਲ ਰਹੂਗੀ।
ਬਿਲਕੁਲ।
ਸੋ ਇਦਾਂ ਦੇ ਕੁਝ ਪੁਆਇੰਟ ਨੇ।
ਇੱਕ ਗੱਲ ਹੋਰ ਇਹਦੇ ਵਿੱਚ ਦੇਖਣ ਵਾਲੀ, ਜਿਵੇਂ ਕਿ ਰਸਤੇ ਖੁੱਲ ਗਏ ਨੇ, ਬਹੁਤ ਸਾਰੇ ਛੋਟੇ ਰੋਜ਼ਗਾਰ ਜਾਂ ਵੱਡੇ ਰੋਜ਼ਗਾਰ ਜਾਂ ਵਪਾਰੀਆਂ ਨੂੰ ਖੁਸ਼ੀ ਵੀ ਹੋਈ ਆ ਕਿ ਚਲੋ ਰਾਹ ਖੁੱਲਿਆ, ਬਹੁਤ ਸਾਰਿਆਂ ਨੇ ਸੁੱਖ ਦਾ ਸਾਹ ਲਿਆ ਆ।
ਜੀ
ਪਰ ਜਿਨ੍ਹਾਂ ਨੇ ਸੁੱਖ ਦਾ ਸਾਹ ਲਿਆ, ਸਵਾਲ ਇਹ ਆ ਕਿ ਤੁਸੀਂ 6 ਮਹੀਨਿਆਂ ਤੱਕ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਕੁ ਰੋਜ਼ਗਾਰ ਦੇ ਦੋਗੇ?
ਜੀ ਬਿਲਕੁਲ, ਤੁਹਾਡੀ ਗੱਲ ਠੀਕ ਆ।
ਇਹ ਵੀ ਬਹੁਤ ਵੱਡਾ ਸਵਾਲ ਆ।
ਇਸੇ ਕਰਕੇ ਇਹ ਮਸਲਾ ਜਿਹੜਾ ਆ, ਵਿਧਾਨ ਸਭਾ ਦਾ ਕੱਲ੍ਹ ਜਦੋਂ ਸੈਸ਼ਨ ਸ਼ੁਰੂ ਹੋਇਆ ਉਹਦੇ ਵਿੱਚ ਵੀ ਇਹ ਗੂੰਜਿਆ।
ਹੂੰ ਹੂੰ
ਜਿਹੜੇ ਕਾਂਗਰਸੀ ਵਿਧਾਇਕ ਸੀਗੇ, ਉਹਨੇ ਇਹਦੇ ਖਿਲਾਫ ਉਹਨਾਂ ਨੇ ਆਪਣੇ ਰੋਹ ਦਾ ਪ੍ਰਗਟਾਵਾ ਕੀਤਾ ਆ।
ਹੂੰ ਕੀਤਾ।
ਉਹਨਾਂ ਨੇ ਕਿਹਾ ਵੀ ਸਾਡੇ ਦੇਸ਼ ਦੀ ਜਿਹੜੀ ਇੱਕ ਸਪਿਰਿਟ ਆ, ਜੈ ਜਵਾਨ ਤੇ ਜੈ ਕਿਸਾਨ ਵਾਲੀ, ਉਹ ਸਪਿਰਿਟ ਨੂੰ ਮਾਰਿਆ ਜਾ ਰਿਹਾ ਹੈ।
ਹੂੰ ਹੂੰ
ਪੰਜਾਬ ਸਰਕਾਰ ਨੇ ਵੀ ਉਸ ਭਾਵਨਾ ਨੂੰ ਕੁਚਲਿਆ ਆ। ਪੰਜਾਬ ਦੇ ਵਿੱਚ ਜਿਹੜਾ ਪਿਛਲੇ ਦਿਨੀ ਕਿਸਾਨਾਂ ਤੇ ਜ਼ਬਰ ਹੋਇਆ ਆ, ਉਹਨਾਂ ਨੇ ਉਹਨੂੰ ਲੈ ਕੇ ਆਪਣੇ ਉੱਥੇ ਰੋਹ ਦਾ ਪ੍ਰਗਟਾਵਾ ਕੀਤਾ ਤੇ ਨਾਲ ਦੀ ਨਾਲ ਉਹਨਾਂ ਨੇ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਆ ਕਿ ਇਹਨਾਂ ਮਸਲਿਆਂ ਨੂੰ ਸੰਜੀਦਗੀ ਨਾਲ ਨਜਿੱਠਿਆ ਜਾਵੇ।
ਹੂੰ ਹੂੰ ਹੂੰ
ਜੈ ਜਵਾਨ ਵਾਲਾ ਮਸਲਾ ਇਸ ਕਰਕੇ ਮਹੱਤਵਪੂਰਨ ਆ, ਜਿਹੜੇ ਸਾਡੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਪਟਿਆਲੇ ਵਾਲਾ ਮਸਲਾ ਵਿਧਾਨ ਸਭਾ ਦੇ ਵਿੱਚ ਚੁੱਕਿਆ, ਕਰਨਲ ਬਾਠ ਦਾ ਮਸਲਾ ਉਹਨਾਂ ਨੇ ਚੁੱਕਿਆ।
ਹੂੰ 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 ਚੱਕਿਆ। ਇਸ ਪੂਰੇ ਬੀਤੇ ਹਫਤੇ ਦੇ ਵਿੱਚ ਦੋ ਮੁੱਖ ਘਟਨਾਵਾਂ ਰਹੀਆਂ, ਇੱਕ ਕਿਸਾਨਾਂ ਦਾ ਧਰਨਾ ਜਿਹੜਾ ਜ਼ਬਰ ਦੇ ਨਾਲ ਚੁੱਕਿਆ ਗਿਆ, ਦੂਸਰਾ ਜੋ ਜਵਾਨ ਦੇ ਨਾਲ ਹੋਇਆ, ਇੱਕ ਕਰਨਲ ਦੇ ਨਾਲ ਹੋਇਆ।
ਜੀ ਬਿਲਕੁਲ, ਉਹ ਕਰਨਲ ਵਾਲਾ ਮਸਲਾ ਜਿਹੜਾ ਆ, ਉਸ ਮਸਲੇ ਤੇ ਉਹ ਜਦੋਂ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਚੁੱਕਿਆ, ਉਸ ਤੋਂ ਬਾਅਦ ਕੱਲ੍ਹ ਸਰਕਾਰ ਨੇ ਫਿਰ ਇਹਦੇ ਤੇ ਸਰਗਰਮੀ ਦਿਖਾਈ।
ਹੂੰ ਹੂੰ ਹੂੰ
ਹਾਲਾਂਕਿ ਪਹਿਲਾਂ ਇਹਦੀ ਇੱਕ ਜੁਡੀਸ਼ੀਅਲ ਇਨਕੁਆਇਰੀ ਕਰਾਉਣ ਦਾ ਫੈਸਲਾ ਲਿਆ ਗਿਆ ਤੇ ਕੱਲ੍ਹ ਫਿਰ ਜਿਹੜੇ 12 ਪੁਲਿਸ ਮੁਲਾਜ਼ਮ ਸੀਗੇ, ਜਿਹਦੇ 'ਚ 4 ਇੰਸਪੈਕਟਰ ਰੈਂਕ ਦੇ ਅਧਿਕਾਰੀ ਸੀਗੇ, ਉਹਨਾਂ ਸਾਰਿਆਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕਰ ਲਿਆ ਗਿਆ, ਜਿਹੜਾ ਕਿ ਪਹਿਲਾਂ ਅਣਪਛਾਤਿਆਂ ਦੇ ਖਿਲਾਫ ਸੀਗਾ।
ਹੂੰ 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 ਹੂੰ
ਉਹ ਬਾਈ ਨੇਮ ਜਿਹੜਾ ਪਰਚਾ ਦਰਜ ਕੀਤਾ ਹੋਇਆ, ਉਹਨੂੰ ਇੱਕ ਮਾਮੂਲੀ ਜਿੱਤ ਦੇ ਰੂਪ ਦੇ ਵਿੱਚ ਵੀ ਦੇਖਿਆ ਜਾ ਰਿਹਾ। ਹਾਲਾਂਕਿ ਸਰਕਾਰ ਨੇ ਇਹਦੇ ਤੇ ਇੱਕ ਹੋਰ ਇਹਦੇ 'ਚ ਫੈਸਲਾ ਕੀਤਾ ਵੀ ਇੱਕ SIT ਵੀ ਬਣਾਤੀ ਹੈ, ਜਿਹਦੇ 'ਚ SSP Hoshiarpur ਤੇ PPS ਅਧਿਕਾਰੀ ਮਨਪ੍ਰੀਤ ਸਿੰਘ ਨੂੰ ਇਹਦੇ ਵਿੱਚ ਸ਼ਾਮਲ ਕਰਕੇ ਜਿਹੜੀ ਡੇਲੀ ਬੇਸਿਸ ਤੇ ਇਸ ਮਾਮਲੇ ਦੀ ਇਨਕੁਆਇਰੀ ਕਰੂਗੀ।
ਹੂੰ ਹੂੰ ਹੂੰ
ਸੋ ਇਹ ਮਾਮਲਾ ਵੀ ਨਾਲ ਦੀ ਨਾਲ ਇਹਦੇ 'ਚ ਡਿਵੈਲਪਮੈਂਟ ਹੋਈ ਆ।
ਅਰੁਣਦੀਪ ਜੀ, ਇਸ ਮਾਮਲੇ ਦੇ ਵਿੱਚ ਇੱਕ ਬੜੀ ਖਾਸ ਤੇ ਅਹਿਮ ਗੱਲ ਆ, ਉਹ ਇਹ ਆ ਕਿ ਕਰਨਲ ਬਾਠ ਦੀ ਪਤਨੀ, ਜਿਹੋ ਜਿਹਾ ਰੂਪ ਉਹਨਾਂ ਨੇ ਅਖਤਿਆਰ ਕੀਤਾ, ਜਿਹੋ ਜਿਹੀ ਉਹਨਾਂ ਨੇ ਆਪਣੀ ਸਮਰੱਥਾ, ਦ੍ਰਿੜਤਾ ਤੇ ਵਿਸ਼ਵਾਸ ਵਿਖਾਇਆ, ਉਹ ਇੱਕ ਆਪਣੇ ਆਪ ਦੇ ਵਿੱਚ ਇੱਕ ਨਵੀਂ ਉਦਾਹਰਣ ਤੈਅ ਕਰਦਾ ਆ।
ਜੀ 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 ਬਿਲਕੁਲ। ਇੱਕ
ਦੇਖੋ, ਪੁੱਤ ਦੇ ਸਾਹਮਣੇ ਪਿਓ ਨੂੰ ਕੁੱਟ ਦੇਣਾ ਤੇ ਪਿਓ ਦੇ ਸਾਹਮਣੇ ਪੁੱਤਰ ਨੂੰ ਕੁੱਟ ਦੇਣਾ ਇਹ ਕੋਈ ਛੋਟੀ ਘਟਨਾ ਨਹੀਂ।
ਜੀ ਬਿਲਕੁਲ ਸਹੀ ਹੈ।
ਇੱਕ ਕਰਨਲ ਨੂੰ ਕੁੱਟ ਦੇਣਾ ਛੋਟੀ ਘਟਨਾ ਨਹੀਂ।
ਜੀ ਬਿਲਕੁਲ।
ਜੇ ਸਾਡੇ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਧੱਕੇਸ਼ਾਹੀ ਹੁੰਦੀ ਹੈ ਕਿ ਇੱਕ ਫੌਜੀ ਨੂੰ ਕੁੱਟਿਆ ਜਾ ਸਕਦਾ ਹੈ, ਤਾਂ ਫਿਰ ਮੈਂ ਕਿਹੜੇ ਖੇਤ ਦੀ ਮੂਲੀ ਹਾਂ ਤੇ ਤੁਸੀਂ ਕਿਹੜੇ ਖੇਤ ਦੀ ਮੂਲੀ ਹੋ? ਇਹੋ ਜਿਹਾ ਇੱਕ ਸਵਾਲ ਖੜਾ ਹੁੰਦਾ।
ਜੀ ਬਿਲਕੁਲ।
ਬਾਕੀ ਕਰਨਲ ਬਾਠ ਦੀ ਪਤਨੀ ਨੇ ਜਿਸ ਤਰੀਕੇ ਦੇ ਨਾਲ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਮਾਮਲੇ ਨੂੰ ਅਸੀਂ ਰਫਾ ਦਫਾ ਨਹੀਂ ਕਰਾਂਗੇ, ਸਾਨੂੰ ਕਿਸੇ ਵੀ ਤਰ੍ਹਾਂ ਦੇ ਕਿਸੇ ਪੈਸੇ ਦੀ ਜ਼ਰੂਰਤ ਵੀ ਨਹੀਂ ਹੈ, ਪਰ ਜੋ ਕਾਰਵਾਈ ਬਣਦੀ ਆ ਹੋਊਗੀ।
ਜੀ ਬਿਲਕੁਲ।
ਉਸ ਤੋਂ ਬਾਅਦ ਇਹ FIR ਜਿਹੜੀ ਨਾਮਾਂ ਦੇ ਨਾਲ ਦਰਜ ਹੋਈ ਹੈ, ਉਸ ਤੋਂ ਪਹਿਲਾਂ ਇਹ FIR ਅਣਪਛਾਤਿਆਂ ਦੇ ਨਾਮ ਤੇ ਦਰਜ ਹੋਈ ਸੀਗੀ।
ਜੀ ਬਿਲਕੁਲ।
ਵੱਡੀ ਗੱਲ ਇਹ ਆ ਕਿ ਮੈਂ ਇਹਦੇ ਵਿੱਚ ਇਹ ਸੋਚਦੀ ਹਾਂ, ਆਮ ਤੌਰ ਤੇ ਜਦੋਂ ਇੱਦਾਂ ਦੇ ਬੰਦਿਆਂ ਦੇ ਝਗੜੇ ਹੁੰਦੇ ਨੇ, ਉਹਦੇ ਵਿੱਚ ਔਰਤ ਨੂੰ ਇਹ ਕਹਿ ਕੇ ਚੁੱਪ ਕਰਾ ਦਿੱਤਾ ਜਾਂਦਾ ਕਿ ਛੱਡ ਪਰਾਂ, ਤੂੰ ਕੀ ਬੋਲਣਾ, ਇਹ ਬੰਦਿਆਂ ਦਾ ਮਾਮਲਾ ਹੈ ਨਾ, ਔਰਤ ਸੇਫ ਨਹੀਂ ਹੈਗੀ।
ਇਹ ਬੰਦਿਆਂ ਦਾ ਮਾਮਲਾ।
ਪਰ ਕਰਨਲ ਬਾਠ ਦੀ ਪਤਨੀ ਨੇ ਸਾਬਤ ਕੀਤਾ ਆ ਕਿ ਇੱਕ ਫੌਜੀ ਦੀ ਉਹ ਪਤਨੀ ਆ ਤੇ ਉਹ ਬੜੀ ਇੱਕ ਦ੍ਰਿੜ ਔਰਤ ਆ, ਤੇ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਉੱਤੇ ਕਾਰਵਾਈ ਕਰਨ ਦਾ ਕਦਮ ਚੱਕਿਆ, ਉਹ ਇੱਕ ਸ਼ਲਾਘਾਯੋਗ ਆ।
ਜੀ ਬਿਲਕੁਲ। ਮਤਲਬ ਜਿਹਨੂੰ ਅਸੀਂ ਪੰਜਾਬੀ 'ਚ ਕਹਿ ਸਕਦੇ ਹਾਂ ਕਿ ਉਹਨੇ ਸਰਕਾਰ ਵੀ ਪੜ੍ਹਨੇ ਪਾਈ ਹੋਈ ਆ, ਉਹਨੇ ਪੰਜਾਬ ਪੁਲਿਸ ਵੀ ਪੜ੍ਹਨੇ ਪਾਈ ਹੋਈ ਆ।
ਹੂੰ ਬਿਲਕੁਲ।
ਇਸੇ ਕਰਕੇ ADGP law and order ਤੇ ADGP investigation ਤੇ ADGP security ਜਿਹੜੇ ਨੇ, ਇਹ ਸਾਰੇ ਸਰਗਰਮੀ 'ਚ ਦਿਖਾਈ ਦੇ ਰਹੇ ਨੇ ਤੇ ਪਰਿਵਾਰ ਨੂੰ ਪੁਲਿਸ ਨੇ ਸੁਰੱਖਿਆ ਮੁਹੱਈਆ ਕਰਵਾ ਦਿੱਤੀ ਆ ਕਿ ਤਾਂ ਕਿ ਇਹਨਾਂ ਤੇ ਇਹ ਜਿਹੜੇ ਪਰਿਵਾਰ ਨੂੰ ਕੋਈ ਗਾਂਹ ਕੋਈ ਹਵੀ ਨਵੀ ਨਾ ਹੋਵੇ।
ਹੂੰ ਹੂੰ ਹੂੰ
ਨਾਲ ਦੀ ਨਾਲ ਉਹ ਜਿਹੜੇ 12 ਪੁਲਿਸ ਮੁਲਾਜ਼ਮ ਨੇ, ਉਹਨਾਂ ਨੂੰ ਜ਼ਿਲ੍ਹੇ ਤੋਂ ਬਾਹਰ ਤਬਦੀਲ ਕਰ ਦਿੱਤਾ ਹੈ।
ਹੂੰ
ਡੇਲੀ ਬੇਸਿਸ ਤੇ ਉਹਨਾਂ ਦੀ ਹੁਣ ਇਨਕੁਆਇਰੀ ਵੀ ਹੋ ਗਈ। ਬਾਕੀ ਇਹ ਮਸਲਾ ਤਾਂ ਆਪਣੇ ਆਪ ਦੇ ਵਿੱਚ ਵੱਡਾ ਹੈਗਾ ਆ।
ਬਿਲਕੁਲ। ਤੇ ਇਹ ਇਸ ਮਸਲੇ ਨੇ ਵਿਧਾਨ ਸਭਾ ਦੇ ਵਿੱਚ ਵੀ ਇਸ ਮਸਲੇ ਨੂੰ ਲੈ ਕੇ ਰੌਲਾ ਪਿਆ, ਜਿਵੇਂ ਕਿ ਤੁਸੀਂ ਦੱਸਿਆ ਹੀ ਹੈ ਕਿ ਕਾਂਗਰਸੀਆਂ ਨੇ ਕੱਲ ਵਿਧਾਨ ਸਭਾ ਦੇ ਵਿੱਚ ਇਸ ਗੱਲ ਦਾ ਵੀ ਜਿਹੜਾ ਮੁੱਦਾ ਚੱਕਿਆ ਸੀਗਾ।
ਹਾਂ, ਉਹ ਜੈ ਜਵਾਨ ਜੈ ਕਿਸਾਨ ਵਾਲਾ ਮੁੱਦਾ ਉਹਨਾਂ ਨੇ ਉਭਾਰਿਆ,
ਬਿਲਕੁਲ। ਤੇ ਵਿਧਾਨ ਸਭਾ ਦੇ ਇਸ ਸੈਸ਼ਨ ਦੇ ਵਿੱਚ ਜਦੋਂ ਰਾਜਪਾਲ ਕਟਾਰੀਆ ਹੋਣੀ ਸਾਹਮਣੇ ਆਉਂਦੇ ਨੇ ਤੇ ਉਹਨਾਂ ਨੇ ਪੰਜਾਬ ਸਰਕਾਰ ਦੀਆਂ ਜਿੰਨੀਆਂ ਵੀ ਕਾਰਗੁਜ਼ਾਰੀਆਂ ਸਨ, ਉਹਨਾਂ ਦਾ ਉਹਨਾਂ ਨੇ ਅੰਕੜੇ ਪੇਸ਼ ਕੀਤੇ। ਮੈਂ ਚਾਹੁੰਦੀ ਹਾਂ ਕਿ ਆਪਾਂ ਉਹਨਾਂ ਅੰਕੜਿਆਂ ਦੇ ਉੱਤੇ ਗੱਲਬਾਤ ਪਹਿਲਾਂ ਕਰੀਏ, ਕਿਉਂਕਿ ਉਹ ਕਹਿੰਦੇ ਨੇ ਕਿ ਕਿਸਾਨਾਂ ਦੇ ਲਈ ਅਸੀਂ ਬੜੇ ਵੱਡੇ ਕਦਮ ਚੁੱਕੇ ਸੀ, ਪਰ ਇੰਨੀ ਜਲਦੀ ਇਹ ਬਿਆਨ ਦੇ ਦੇਣਾ, ਜਿਹੜਾ ਕਿ ਕਿਸਾਨਾਂ ਦਾ ਪਹਿਲਾਂ ਹੀ ਮਾਮਲਾ ਧਰਨੇ ਦਾ ਚੱਲ ਰਿਹਾ ਹੈ, ਤੇ ਨਾਲ ਹੀ ਸੈਸ਼ਨ 'ਚ ਆ ਕੇ ਕਹਿ ਦੇਣਾ ਕਿ ਅਸੀਂ ਵੱਡੇ ਕਦਮ ਚੁੱਕੇ ਨੇ, ਤੁਹਾਨੂੰ ਇਹ ਬਿਆਨ ਅਜੀਬ ਜਿਹਾ ਨਹੀਂ ਲੱਗਦਾ?
ਜ਼ਿਕਰ ਕੀਤਾ। ਜੀ। ਜੀ ਬਿਲਕੁਲ। ਦੇਖੋ, ਜਿਹੜਾ ਕੋਈ ਵੀ ਸੈਸ਼ਨ ਆ, ਉਹਦੀ ਸ਼ੁਰੂਆਤ ਜਿਹੜੀ ਆ ਉਹ ਰਾਜਪਾਲ ਦੇ ਭਾਸ਼ਣ ਦੇ ਨਾਲ ਹੁੰਦੀ ਆ ਤੇ ਰਾਜਪਾਲ ਦਾ ਜਿਹੜਾ ਭਾਸ਼ਣ ਆ ਉਹ ਸਰਕਾਰ ਵੱਲੋਂ ਲਿਖਿਆ ਹੁੰਦਾ।
ਹੂੰ ਹੂੰ
ਸਰਕਾਰ ਦੇ ਨੁਮਾਇੰਦੇ ਦੇ ਰੂਪ ਦੇ ਵਿੱਚ ਉਹ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਦਾ ਜ਼ਿਕਰ ਉਹਨੇ ਉਸ ਭਾਸ਼ਣ ਦੇ ਵਿੱਚ ਕਰਨਾ ਹੁੰਦਾ।
ਹੂੰ ਹੂੰ
ਸੋ ਰਾਜਪਾਲ ਸਾਹਿਬ ਨੇ ਉਹਨਾਂ ਗੱਲਾਂ ਨੂੰ ਹੀ ਜੋ ਉਹਨਾਂ ਨੂੰ ਲਿਖ ਕੇ ਦਿੱਤਾ ਗਿਆ, ਉਹਨਾਂ ਨੇ ਤਾਂ ਸਿਰਫ ਪੜ੍ਹਨਾ ਹੁੰਦਾ ਆ, ਉਹਨਾਂ ਗੱਲਾਂ ਦਾ ਹੀ ਜ਼ਿਕਰ ਕੀਤਾ ਆ।
ਹੂੰ ਹੂੰ ਹੂੰ
ਜਿਵੇਂ ਉਹਦੇ ਵਿੱਚ ਉਹਨਾਂ ਨੇ ਕਿਸਾਨਾਂ ਵਾਲਿਆਂ ਦਾ ਕਿਹਾ ਵੀ ਕਿਸਾਨਾਂ ਲਈ ਅਸੀਂ ਆਹ ਕੀਤਾ ਆ, ਮੁਲਾਜ਼ਮਾਂ ਲਈ ਆਹ ਕੀਤਾ ਆ, ਤੇ ਫਿਰ
ਹੂੰ ਨਸ਼ਿਆਂ ਦੀ ਤਸਕਰੀ ਦੇ ਲਈ ਐਂਟੀ ਟਾਸਕ ਫੋਰਸ ਬਣਾਈ ਆ।
ਫੋਰਸ ਬਣਾਈ ਆ ਤੇ ਉਹਦੇ 'ਤੇ ਅਸੀਂ ਆਹ ਕਾਰਵਾਈਆਂ ਕੀਤੀਆਂ, ਗੈਂਗਸਟਰਾਂ ਨੂੰ ਰੋਕਣ ਲਈ ਆਹ ਕਾਰਵਾਈਆਂ ਕੀਤੀਆਂ।
ਹੂੰ ਹੂੰ
ਸੋ ਰਾਜਪਾਲ ਨੇ ਪੰਜਾਬ ਸਰਕਾਰ ਦੀ ਤਰਜਮਾਨੀ ਕੀਤੀ ਆ।
ਹੂੰ
ਪੰਜਾਬ ਸਰਕਾਰ ਤਾਂ ਆਪਣੀ ਪਿੱਠ ਖੁਰਕ ਹੀ ਰਹੀ ਆ, ਪਹਿਲਾਂ ਹੀ ਖੁਰਕ ਰਹੀ ਆ ਵੀ ਅਸੀਂ ਪੰਜਾਬ ਦੇ ਵਿੱਚ ਇੱਕ ਸਿਫਤੀ ਤਬਦੀਲੀ ਲਿਆ ਰਹੇ ਹਾਂ।
ਹੂੰ ਬਿਲਕੁਲ।
ਉਹ ਸਿਫਤੀ ਤਬਦੀਲੀ ਅਸੀਂ ਪਿਛਲੇ ਹਫ਼ਤੇ ਦੇ ਵਿੱਚ ਦੇਖ ਲਈ ਆ ਕਿੱਦਾਂ ਕਦੀ ਸਿਫਤੀ ਤਬਦੀਲੀ ਹੋਈ ਆ।
ਹੂੰ
ਹੁਣ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ। ਕਹਿਣ ਨੂੰ ਤਾਂ ਉਹ ਲੋਕਾਂ ਦੇ ਵਿੱਚ ਇਹ ਗੱਲ ਆਮ ਆ ਕਿ ਸਰਕਾਰ ਇਹਦੇ ਵਿੱਚ ਸਿਰਫ ਚਿੰਦੀ ਚੋਰਾਂ ਨੂੰ ਫੜ ਰਹੀ ਆ, ਮਗਰਮੱਛਾਂ ਨੂੰ ਨਹੀਂ ਫੜ ਰਹੀ।
ਹੂੰ
ਇਹ ਆਮ ਲੋਕਾਂ ਦੀ ਇਹ ਵਿੱਚ ਗੱਲ ਆਮ ਆ ਕਿ ਸਰਕਾਰ ਨੂੰ ਚਾਹੀਦਾ ਇਹ ਹੈ ਕਿ ਵੱਡੇ ਮਗਰਮੱਛਾਂ ਨੂੰ ਫੜੇ, ਜਿਹੜੇ ਪੁਲਿਸ ਵਾਲੇ ਇਨਵੋਲਵ ਨੇ, ਜਿਹੜੇ ਇਹਦੇ ਵਿੱਚ ਰਾਜਨੇਤਾ ਇਨਵੋਲਵ ਨੇ, ਉਹਨਾਂ ਨੂੰ ਫੜਿਆ ਜਾਵੇ।
ਹੂੰ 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 ਹੂੰ
ਆਹ ਲੋਕੇ ਮਾਤੜਾਂ ਦੇ ਘਰ ਢਾਹ ਕੇ ਜਿਨ੍ਹਾਂ ਨੇ 10-10 ਗ੍ਰਾਮ ਵੇਚ ਕੇ ਆਪਣੇ ਬਣਾਇਆ, ਹਾਲਾਂਕਿ ਉਹ ਵੀ ਓਡੇ ਹੀ ਦੋਸ਼ੀ ਨੇ, ਉਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ ਕਿਸੇ ਵੀ ਰੂਪ 'ਚ।
ਹੂੰ ਹੂੰ
ਪਰ ਇਹਦੇ 'ਤੇ ਇਮਾਨਦਾਰੀ ਸਰਕਾਰ ਦੀ ਇਹ ਚਾਹੀਦੀ ਆ ਵੀ ਜੇ ਤੁਸੀਂ ਛੋਟੇ ਤਸਕਰਾਂ ਨੂੰ ਫੜ ਰਹੇ ਹੋ ਤੇ ਨਾਲ ਦੀ ਨਾਲ ਵੱਡਿਆਂ ਨੂੰ ਵੀ ਫੜੋ ਜਿਨ੍ਹਾਂ ਨੇ ਅਰਬਾਂ ਰੁਪਈਆਂ ਦੀਆਂ ਜਾਇਦਾਦਾਂ ਬਣਾ ਲਈਆਂ ਨੇ।
ਹੂੰ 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 ਜੀ।
ਸੋ ਇਹ ਮੈਨੂੰ ਲੱਗਦਾ ਵੀ ਸਰਕਾਰ ਦੇ ਪੱਧਰ ਤੇ ਆਪਣੀ ਪਿੱਠ ਖੁਰਕੀ ਜਾ ਰਹੀ ਆ, ਜਦ ਕਿ ਲਾਜ਼ਮੀ ਤੌਰ ਤੇ ਇਹ ਚਾਹੀਦਾ ਕਿ ਉਪਲਬਧੀਆਂ ਦੇ ਨਾਲ ਨਾਲ ਕੀ ਹੋਣਾ ਹਾਲੇ ਚਾਹੀਦਾ ਆ ਜਾਂ ਕੀ ਹੋਣ ਵਾਲਾ ਆ, ਉਹਦੇ ਤੇ ਵੀ ਗੱਲ ਰੱਖੀ ਜਾਵੇ ਤੇ ਵਿਧਾਨ ਸਭਾ ਜਿਹੜੀ ਆ ਇਹ ਚਰਚਾ ਦਾ ਕੇਂਦਰ ਬਿੰਦੂ ਹੋਣਾ ਚਾਹੀਦਾ।
ਹੂੰ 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 ਚਾਹੀਦਾ ਤਾਂ ਅਰੁਣਦੀਪ ਜੀ ਬਹੁਤ ਕੁਛ ਆ, ਪਰ ਫਿਰ ਵੀ ਮੈਂ ਤੁਹਾਨੂੰ ਅੱਗੇ ਦੱਸੂੰਗੀ ਕਿ ਉਹਨਾਂ ਨੇ ਸਿੱਖਿਆ ਤੇ ਸਿਹਤ ਨੂੰ ਲੈ ਕੇ ਵੀ ਗੱਲ ਕੀਤੀ। ਕਹਿੰਦੇ ਜੀ ਅਸੀਂ ਜਿੰਨੇ ਸੁਧਾਰ ਕੀਤੇ ਕਿਸੇ ਸਰਕਾਰ ਨੇ ਨਹੀਂ ਕੀਤੇ।
ਜੀ
ਉਹ ਕਹਿੰਦੇ ਆਮ ਆਦਮੀ ਪਾਰਟੀ ਦੇ ਜਿਹੜੇ ਸਿਹਤ ਕਲੀਨਿਕ ਸਨ, 881 ਟੋਟਲ ਕਲੀਨਿਕ ਆ, ਜਿਨ੍ਹਾਂ ਦੇ ਵਿੱਚੋਂ 2 ਕਰੋੜ ਮਰੀਜ਼ਾਂ ਨੇ ਆਪਣੀਆਂ ਸੇਵਾਵਾਂ ਲੈ ਲਈਆਂ 3 ਸਾਲਾਂ ਦੇ ਵਿੱਚ।
ਜੀ ਬਿਲਕੁਲ।
ਇਸ ਤੋਂ ਬਾਅਦ ਘਰੇਲੂ, ਵਪਾਰਕ ਤੇ ਉਦਯੋਗਿਕ ਤੇ ਹੋਰ ਖਪਤਕਾਰਾਂ ਨੂੰ ਮੁਫਤ ਜਾਂ ਬਿਨਾਂ ਕੱਟ ਤੋਂ ਤੇ ਖੇਤੀ ਸੈਕਟਰ ਦੇ ਵਿੱਚ 8 ਘੰਟੇ ਅਸੀਂ ਬਿਜਲੀ ਜਿਹੜੀ ਸਪਲਾਈ ਦਿੱਤੀ ਆ।
ਆਮ ਆਦਮੀ ਕਲੀਨਿਕਾਂ ਦੀ ਜਿਹੜੀ ਗੱਲ ਕਰਦੇ ਨੇ, ਸਰਕਾਰ ਨੂੰ ਇਹਨਾਂ ਕਲੀਨਿਕਾਂ ਦੇ ਲਈ ਪੈਸਾ ਜਿਹੜਾ ਕੇਂਦਰ ਸਰਕਾਰ ਤੋਂ ਆਉਂਦਾ ਸੀ, ਕੇਂਦਰ ਸਰਕਾਰ ਨੇ ਸਾਫ਼ ਨਾ ਕਰਤੀ ਵੀ ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ।
ਹੂੰ ਹੂੰ ਹੂੰ
ਇਹ ਜਿਹੜੇ ਕਲੀਨਿਕ ਆ ਇਹ ਕੇਂਦਰ ਸਰਕਾਰ ਵੱਲੋਂ ਪੈਸਾ ਆ ਰਿਹਾ ਆ, ਉਹਦੇ ਨਾਲ ਚੱਲਦੇ ਨੇ ਤੇ ਇਹਦਾ ਨਾਮ ਬਦਲੋ।
ਹੂੰ ਹੂੰ
ਆਖਰਕਾਰ ਇਹਨਾਂ ਨੂੰ ਇਹਦਾ ਨਾਂ ਬਦਲਣਾ ਪਿਆ।
ਹੂੰ
ਇਹਨਾਂ ਕਲੀਨਿਕਾਂ ਦਾ ਹੁਣ ਨਾਂ ਕਰ ਦਿੱਤਾ ਗਿਆ ਆਯੁਸ਼ਮਾਨ ਸਿਹਤ ਕੇਂਦਰ।
ਹੂੰ
ਠੀਕ।
ਅੱਛਾ।
ਤੇ ਸਰਕਾਰ ਹਾਲੇ ਵੀ ਆਪਣੀ ਪਿੱਠ ਖੁਰਕੀ ਜਾ ਰਹੀ, ਪੈਸਾ ਕੇਂਦਰ ਦਾ ਆ ਰਿਹਾ, ਸਰਕਾਰ ਇਹ ਪਿੱਠ ਖੁਰਕ ਰਹੀ ਹੈ ਆਪਣੀ ਕਿ ਅਸੀਂ ਇਹਦੇ ਵਿੱਚ 2 ਕਰੋੜ ਲੋਕਾਂ ਦਾ ਇਲਾਜ ਕਰਤਾ ਹੈ।
ਹੂੰ ਹੂੰ
ਪੈਸਾ ਤਾਂ ਕੇਂਦਰ ਦੇ ਰਿਹਾ।
ਹੂੰ
ਗੱਲ ਇਹ ਆ, ਪੰਜਾਬ ਦਾ ਮੁੱਢਲਾ ਸਿਹਤ ਢਾਂਚਾ ਜਾ ਕਿੱਧਰ ਨੂੰ ਰਿਹਾ?
ਹੂੰ
ਤੁਹਾਡੇ ਕੋਲ ਡਾਕਟਰ ਨਹੀਂ ਆ, ਤੁਹਾਡੇ ਕੋਲ ਸਟਾਫ ਨਹੀਂ ਆ। ਤਾਂ
ਮੈਂ ਤਾਂ ਬਹੁਤ ਸਾਰੇ ਕਲੀਨਿਕ ਬੰਦ ਦੇਖੇ ਨੇ।
ਹਾਂ, ਉਹਦਾ ਇੱਕ ਇਹਨਾਂ ਕੋਲ ਕੋਈ ਬਹੁਤ ਵਧੀਆ ਸੂਰਤ ਹਾਲ ਨਹੀਂ ਹੈ।
ਹੂੰ
ਹਾਲਾਂਕਿ ਉਹਨਾਂ ਕਲੀਨਿਕਾਂ ਦਾ ਕੁਛ ਖਿੱਤਿਆਂ ਦੇ ਵਿੱਚ ਇੱਕ ਅਸਰ ਚੰਗਾ ਵੀ ਹੈਗਾ, ਬਿਲਕੁਲ ਵੀ ਨਹੀਂ ਰੱਦ ਕੀਤਾ ਜਾ ਸਕਦਾ, ਪਰ ਜਿਸ ਤਰ੍ਹਾਂ ਉਹਨੂੰ ਇੱਕ ਉਪਲਬਧੀ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਐਡੀ ਕੋਈ ਗੱਲ ਹੈ ਨਹੀਂ ਆ।
ਹੂੰ
ਚਾਹੀਦਾ ਤੇ ਇਹ ਆ ਵੀ ਪੰਜਾਬ ਦਾ ਜਿਹੜਾ ਮੁੱਢਲਾ ਸਿਹਤ ਢਾਂਚਾ ਆ, ਉਹਨੂੰ ਮਜ਼ਬੂਤ ਕੀਤਾ ਜਾਂਦਾ।
ਹੂੰ
ਪੰਜਾਬ 'ਚ ਟਰਾਮਾ ਸੈਂਟਰ ਨਹੀਂ ਹੈਗੇ, ਡਾਇਲਸਿਸ ਸੈਂਟਰ ਨਹੀਂ ਹੈਗੇ, ਪੰਜਾਬ ਦੇ ਵਿੱਚ ਜਿਹੜੇ ਸੁਪਰ ਸਪੈਸ਼ਲਟੀ ਹੋਸਪਿਟਲਸ ਨਹੀਂ ਹੈਗੇ ਜਿਹੜੇ ਸਰਕਾਰੀ ਜਨਤਕ ਖੇਤਰ 'ਚ ਹੋਣ।
ਹੂੰ
ਸੋ ਜਨਤਕ ਸਿਹਤ ਖੇਤਰ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਉਹਦੀ ਤਾਂ ਹਾਲਤ ਚਰਮਰਾਈ ਹੋਈ ਆ। ਉਹਦੇ ਲਈ ਵੀ ਇਹਨਾਂ ਕੋਲ ਮੈਕਸਿਮਮ ਪੈਸਾ ਕੇਂਦਰ ਕੋਲੋਂ ਆ ਰਿਹਾ।
ਹੂੰ
ਸੋ ਇਹ ਐਵੇਂ ਆਪਣੀ ਬੱਲੇ ਬੱਲੇ ਕਰਵਾਈ ਜਾਣ ਦੀ ਕੋਸ਼ਿਸ਼ ਕਰ ਰਹੇ ਆ, ਹੋਰ ਕੁਛ ਨਹੀਂ ਆ।
ਹੂੰ ਹੂੰ
ਅਗਲੀ ਗੱਲ, ਜਿਹੜਾ ਹੁਣ ਸਿਹਤ ਕਲੀਨਿਕਾਂ ਤੋਂ ਜੇ ਅਸੀਂ ਹਟ ਜਾਈਏ ਤਾਂ ਇਹ ਆਪਣੀ ਜਿਹੜੀ ਬਿਜਲੀ ਦੀ ਇੱਕ ਆਪਣੀ ਬਹੁਤ ਪ੍ਰਾਪਤੀ ਗਿਣਾਉਂਦੇ ਨੇ।
ਹੂੰ
ਬਿਨਾਂ ਸ਼ੱਕ ਪੰਜਾਬ ਦੇ ਇੱਕ ਵੱਡੇ ਖੇਤਰ ਨੂੰ, ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਇਹਦਾ ਲਾਭ ਮਿਲ ਰਿਹਾ, ਪਰ ਤਸਵੀਰ ਦਾ ਦੂਜਾ ਪਹਿਲੂ ਇਹਦੇ ਵਿੱਚ ਇਹ ਵੀ ਆ ਵੀ ਉਹ ਜਿਹੜਾ ਇੱਕ ਖਿੱਤੇ ਦੇ ਲੋਕਾਂ ਨੂੰ ਲਾਭ ਦੇ ਕੇ ਪੰਜਾਬ ਦੇ ਵਿੱਚ ਤੁਸੀਂ ਪੈਟਰੋਲ ਡੀਜ਼ਲ ਤੇ ਵੈਟ ਵਧਾਤਾ ਆ।
ਹੂੰ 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 ਹੂੰ
ਜਿਹੜੀ ਚੰਨੀ ਸਰਕਾਰ ਨੇ 3 ਰੁਪਏ ਪਰ ਯੂਨਿਟ ਸਸਤੀ ਕੀਤੀ ਸੀ, ਤੁਸੀਂ ਉਹ ਰੇਟ ਚੁੱਕ ਤੇ, ਜਿਹੜਾ ਬਿਜਲੀ ਦੇ ਯੂਨਿਟਾਂ ਦਾ ਨਾਰਮਲ ਟੈਰਿਫ ਰੇਟ ਸੀ ਉਹ ਵਧਾਤਾ, ਇੰਡਸਟਰੀ ਦੇ ਰੇਟ ਵਧਾਤੇ।
ਹੂੰ
ਸੋ ਕੁੱਲ ਮਿਲਾ ਕੇ ਮਤਲਬ ਇੱਕ ਹੱਥ ਦੇ ਕੇ ਦੂਜੇ ਹੱਥ ਲੈ ਲੈ ਲੈਂਦੇ ਆ ਤੇ ਆਪਣੀ ਪਿੱਠ ਬਿਨਾਂ ਵਜ੍ਹਾ ਉੱਥੇ ਘੁੰਮ ਘੁਮਾ ਕੇ ਆ ਜਾਂਦੀ ਆ।
ਹੂੰ ਹੂੰ ਗੱਲ ਉੱਥੇ ਦੀ ਉੱਥੇ ਹੀ ਘੁੰਮਦੀ ਰਹਿੰਦੀ ਆ। ਹੂੰ
ਸੋ ਜਿਹੜੀ ਅਨਕੱਟ ਬਿਜਲੀ ਦੀ ਗੱਲ ਹੈ ਵੀ ਪੰਜਾਬ ਦੇ ਵਿੱਚ ਅਸੀਂ ਅਨਕੱਟ ਬਿਜਲੀ ਦੇ ਰਹੇ ਹਾਂ, ਇਹ ਇੱਕ ਬਹੁਤ ਵੱਡਾ ਭਰਮ ਆ।
ਹੂੰ
ਪੰਜਾਬ ਦੇ ਵਿੱਚ ਕੋਈ ਅਨਕੱਟ ਬਿਜਲੀ ਨਹੀਂ ਮਿਲ ਰਹੀ। ਪੰਜਾਬ ਦੇ ਵਿੱਚ 8-8 ਘੰਟੇ ਦੇ, 4-4 ਘੰਟੇ ਦੇ ਲਗਾਤਾਰ ਕੱਟ ਲੱਗ ਰਹੇ ਨੇ।
ਕੱਟ ਲੱਗ ਰਹੇ ਆ। ਉਹ ਕਹਿੰਦੇ ਜੀ 30 ਤੋਂ 40 ਸਾਲ ਤੋਂ ਵੀ ਪਹਿਲਾਂ ਦੀਆਂ ਬੰਦ ਪਈਆਂ ਇਹੋ ਜਿਹੀਆਂ 77 ਨਹਿਰਾਂ ਸੀ ਜਿਨ੍ਹਾਂ ਨੂੰ ਅਸੀਂ ਚਾਲੂ ਕਰਾਤਾ। 4200 ਕਿਲੋਮੀਟਰ ਲੰਬਾਈ ਤੱਕ ਦੇ 16,000 ਜਲ ਮਾਰਗਾਂ ਨੂੰ ਜੀ ਅਸੀਂ ਬਹਾਲ ਕਰ ਦਿੱਤਾ। ਇਹ ਕਦੋਂ ਹੋਇਆ ਹੋਊਗਾ?
ਮੈਨੂੰ ਉਹੀ ਮੈਂ ਜਿਹੜੀ ਗੱਲ ਕਰਦੀ ਹਾਂ ਵੀ ਬਹੁਤ ਸਾਰਾ ਚੀਜ਼ਾਂ ਇਹ ਸਰਕਾਰ ਦੀ ਇੱਕ ਖਾਸੀਅਤ ਜਿਹੜੀ ਆ, ਇਹ ਇਹਦੇ ਬਾਰੇ ਵਿਰੋਧੀ ਜਿਹੜੇ ਇਲਜ਼ਾਮ ਲਾਉਂਦੇ ਨੇ ਵੀ ਇਹ ਇਸ਼ਤਿਹਾਰਾਂ ਵਾਲੀ ਅਖਬਾਰ ਆ, ਇਹ ਮਸ਼ਹੂਰੀਆਂ ਵਾਲੀ ਅਖਬਾਰ ਆ।
ਹੂੰ
ਅਸਲ ਦੇ ਵਿੱਚ ਚੀਜ਼ਾਂ ਨੂੰ ਵਧਾ ਚੜਾ ਕੇ ਬਹੁਤ ਪੇਸ਼ ਕਰਦੇ ਆ। ਸਕੂਲ ਆਫ ਐਮੀਨੈਂਸ ਬਣਾਤੇ ਆ ਜੀ ਅਸੀਂ, ਆਮ ਆਦਮੀ ਕਲੀਨਿਕ ਬਣਾਤੇ ਆ ਅਸੀਂ, ਕਰਪਸ਼ਨ ਖਤਮ ਕਰਤੀ ਆ ਅਸੀਂ, ਬਿਜਲੀ ਮੁਫਤ ਦੇਤੀ ਆ ਅਸੀਂ, ਫਲਾਣਾ ਕਰਤਾ ਅਸੀਂ, ਧਮਕਾਣਾ ਕਰਤਾ।
ਹੂੰ
ਉਹਦੇ ਵਿੱਚ ਜੇ 5% ਕਰਦੇ ਆ ਤੇ ਰੌਲਾ ਇਹ 100% ਦਾ ਪਾਉਂਦੇ ਨੇ। ਸੋ ਆਹ ਨਹਿਰੀ ਢਾਂਚਾ ਸਾਡਾ ਚਰਮਰਾਇਆ ਹੋਇਆ ਜਲੰਧਰ ਪੋਟੈਟੋ ਗਰੋਅਰ ਐਸੋਸੀਏਸ਼ਨ ਹੈ ਇੱਕ, ਉਹਦੇ ਕੋਲ ਇਹਦਾ ਸਾਰਾ ਡਾਟਾ ਹੈਗਾ ਵੀ ਪੰਜਾਬ ਦੀਆਂ ਕਿੰਨੀਆਂ ਜਿਹੜੀਆਂ ਨਹਿਰਾਂ ਨੇ ਉਹ ਖਤਮ ਹੋ ਗਈਆਂ ਨੇ, ਕਿੰਨੀਆਂ ਨਹਿਰਾਂ ਨੂੰ ਜਿਹੜਾ ਪੱਕਿਆ ਕਰਨ ਦੇ ਨਾਂ 'ਤੇ ਜਿਹੜੀ ਵਾਟਰ ਰੀਚਾਰਜ ਹੋਣਾ ਸੀ ਉਹ ਖਤਮ ਕਰ ਦਿੱਤਾ ਗਿਆ ਆ, ਜਾਂ ਕਿੰਨੀਆਂ ਨਹਿਰਾਂ ਜਿਹੜੀਆਂ ਨੇ ਪਰਮਾਨੈਂਟਲੀ ਬੰਦ ਕਰ ਦਿੱਤੀਆਂ ਗਈਆਂ ਨੇ, ਕਿੰਨੀਆਂ 'ਤੇ ਕਬਜ਼ੇ ਹੋ ਗਏ ਨੇ।
ਹੂੰ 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 ਹੂੰ
ਸੋ ਉਹ ਸਾਰਾ ਉਹਨਾਂ ਕੋਲ ਫੈਕਟ ਐਂਡ ਫਿਗਰਸ ਹੈਗੇ ਨੇ। ਸਰਕਾਰ ਜਦੋਂ ਮਰਜ਼ੀ, ਕਿਉਂਕਿ ਸਰਕਾਰ ਇੱਕ ਪਾਸੜ ਸੰਵਾਦ ਕਰਦੀ ਆ, ਦੋ ਪਾਸੜ ਸੰਵਾਦ ਨਹੀਂ ਕਰਦੀ।
ਹੂੰ ਨਹੀਂ ਕਰਦੀ, ਬਿਲਕੁਲ
ਸੇ ਵਿਧਾਨ ਸਭਾ ਦੇ ਵਿੱਚ ਵੀ ਚਰਚਾ ਦੇ ਨਾਂ 'ਤੇ ਜਿਹੜੀ ਆ ਇਲਜ਼ਾਮ ਤਰਾਸ਼ੀ ਹੁੰਦੀ ਆ, ਇੱਕ ਦੂਜੇ ਨੂੰ ਜ਼ਲੀਲ ਕੀਤਾ ਜਾਂਦਾ ਆ।
ਬਿਲਕੁਲ।
ਹੁਣ ਆਹ 4-5 ਦਿਨ ਜਿਹੜਾ ਸੈਸ਼ਨ, ਥੋੜ੍ਹੇ ਦਿਨ ਸੈਸ਼ਨ ਚੱਲਣਾ, ਉਹਦੇ 'ਚ ਇਹਨਾਂ ਦਾ ਪਤਾ ਲੱਗ ਜਾਣਾ ਵੀ ਇਹ ਕਿੰਨੇ ਕੁ ਪਾਣੀ 'ਚ ਨੇ।
ਹੂੰ ਹੂੰ
ਉਹਦੇ ਵਿੱਚ ਵਿਰੋਧੀ ਆਪਣੀ ਗੱਲ ਨੂੰ ਕਿੰਨੀ ਸ਼ਿੱਦਤ ਨਾਲ ਰੱਖ ਪਾਉਂਦੇ ਆ, ਇਹ ਵੀ ਪਤਾ ਲੱਗ ਜਾਣਾ, ਕਿਉਂਕਿ ਹਾਲ ਸਾਰੇ ਪਾਸੇ ਇੱਕੋ ਜਿਹਾ ਹੀ ਆ, ਨਾ ਉਹਨਾਂ ਦੇ ਪੱਲੇ ਕੱਖ ਆ, ਨਾ ਉਹਨਾਂ ਦੇ ਪੱਲੇ ਕੱਖ ਆ।
ਹੂੰ
ਸੋ ਕੁੱਲ ਮਿਲਾ ਕੇ ਮਤਲਬ ਹਾਲਤ ਇਹ ਆ ਵੀ ਨਾ ਕੋਈ ਗੱਲ ਕਹਿਣ ਜੋਗਾ ਆ, ਨਾ ਗੱਲ ਕੋਈ ਸੁਣਨ ਜੋਗਾ ਆ, ਤੇ ਉੱਥੇ ਤੁਸੀਂ ਹਾਲਾਤ ਦੇਖ ਸਕਦੇ ਹੋ ਵੀ ਗੱਲ।
ਹੂੰ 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 ਹਾਲਾਤ ਇਹ ਨੇ, ਮੈਨੂੰ ਐ ਲੱਗਦਾ ਹੈ ਕਿ ਜੋ ਕੰਮ CBI ਦਾ ਹੋਣਾ ਚਾਹੀਦਾ ਤੇ ਜਾਂ ਫਿਰ ਜੋ ਕੰਮ ਇਨਕਮ ਟੈਕਸ ਵਾਲਿਆਂ ਦਾ ਹੋਣਾ ਚਾਹੀਦਾ, ਉਹ ਹੁਣ ਫਾਇਰ ਬ੍ਰਿਗੇਡ ਵਾਲੇ ਵੀ ਕਰਦੇ ਪਏ ਆ। ਫਾਇਰ ਬ੍ਰਿਗੇਡ ਵਾਲਿਆਂ ਨੂੰ ਪਤਾ ਲੱਗਦਾ ਜੀ ਫਲਾਣੇ ਦੇ ਘਰ ਅੱਗ ਲੱਗੀ ਆ, ਜਾ ਕੇ ਅੱਗ ਬੁਝਾਓ, ਤੇ ਅੰਦਰੋਂ ਪੈਸੇ ਨਿਕਲ ਆਉਂਦੇ ਆ।
ਬਿਲਕੁਲ, ਸਾਡਾ ਡੈਮੋਕ੍ਰੇਸੀ ਦੇ ਵਿੱਚ ਲੋਕਤੰਤਰ ਦੇ ਚਾਰ ਥੰਮ੍ਹ ਨੇ, ਜਿਹਦੇ ਵਿੱਚ ਜੁਡੀਸ਼ਰੀ ਜਿਹੜਾ ਇੱਕ ਆਪਣੇ ਆਪ ਦੇ ਵਿੱਚ ਥੰਮ੍ਹ ਆ, ਵੱਡਾ ਥੰਮ੍ਹ ਆ।
ਹੂੰ ਹੂੰ
ਜੁਡੀਸ਼ਰੀ ਦੇ ਵਿੱਚ ਹਾਲਤ ਲੋਕਾਂ ਤੋਂ ਲੁਕੀ ਨਹੀਂ ਹੋਈ ਵੀ ਕਿੱਦਾਂ ਦੀ ਕਰਪਸ਼ਨ ਚੱਲਦੀ ਹੈ ਜਾਂ ਕੀ ਕੀ ਚੱਲਦਾ ਹੈ।
ਹੂੰ
ਦਿੱਲੀ ਦਾ ਜੱਜ ਸੀਗਾ,
ਹੂੰ
ਜੱਜ ਸਾਹਿਬ ਦੇ ਘਰੇ ਲੱਗ ਜਾਂਦੀ ਇੱਕ ਕਮਰੇ ਦੇ ਵਿੱਚ ਅੱਗ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ।
ਅੱਗ। ਹੂੰ
ਫਾਇਰ ਬ੍ਰਿਗੇਡ ਵਾਲੇ ਅੱਗ ਤਾਂ 5 ਮਿੰਟਾਂ 'ਚ ਬੁਝਾ ਲੈਂਦੇ ਆ, ਪਰ ਮੁੜ ਕੇ ਉਹਦੇ ਨਾਲ ਜਿਹੜੀ ਅੱਗ ਲੱਗੀ ਉਹ ਪੂਰੇ ਦੇਸ਼ 'ਚ ਫੈਲ ਗਈ।
ਹੂੰ ਹੂੰ
ਸੰਸਦ ਦੇ ਵਿੱਚ ਉਸ ਅੱਗ ਦਾ ਅਸਰ ਦੇਖਣ ਨੂੰ ਮਿਲਿਆ, ਕਿਉਂਕਿ ਜੱਜ ਦੇ ਘਰ ਦੇ ਵਿੱਚ ਅੱਗ ਬੁਝਾਉਣ ਤੋਂ ਬਾਅਦ ਜਿਹੜੀ ਨਗਦੀ ਦੇ ਢੇਰ ਲੱਭੇ ਆ, ਬੇਅੰਤ ਨਗਦੀ ਲੱਭੀ ਆ, ਹਾਲਾਂਕਿ ਉਹਦਾ ਹਾਲੇ ਕੋਈ ਜ਼ਿਕਰ ਨਹੀਂ ਆ ਰਿਹਾ, ਕਿਤੇ ਉਹਦੀ ਕਾਊਂਟਿੰਗ ਨਹੀਂ ਹੋਈ।
ਹੂੰ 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 ਹੂੰ
ਅੰਗਰੇਜ਼ੀ ਅਖਬਾਰ ਨੇ ਇਹ ਖਬਰ ਛਾਪੀ ਸੀ, ਜਿਸ ਤੋਂ ਬਾਅਦ ਇਹ ਮਾਮਲਾ ਬਹੁਤ ਭਖਿਆ, ਤੂਲ ਫੜ ਗਿਆ।
ਹੂੰ ਭਖਿਆ। ਹੂੰ
ਸੁਪਰੀਮ ਕੋਰਟ ਨੇ ਇਹਦਾ ਨੋਟਿਸ ਲਿਆ, ਦਿੱਲੀ ਹਾਈ ਕੋਰਟ ਦੇ ਚੀਫ ਜਸਟਿਸ ਨੇ ਇਹਦਾ ਨੋਟਿਸ ਲਿਆ ਆ, ਤੇ ਪੂਰੀ ਜੁਡੀਸ਼ੀਅਲ ਸਿਸਟਮ ਤੇ ਕਿੰਤੂ ਪਰੰਤੂ ਹੋਣੇ ਸ਼ੁਰੂ ਹੋ ਗਏ।
ਹੂੰ ਹੂੰ ਹੋਣੇ ਸ਼ੁਰੂ ਹੋ ਗਏ। ਹੂੰ
ਕਾਲਜੀਅਮ ਆ, ਕਾਲਜੀਅਮ ਨੇ ਡਿਸਾਈਡ ਕੀਤਾ ਆ ਕਿ ਇਸ ਜੱਜ ਦਾ ਜਿਹੜਾ ਤਬਾਦਲਾ ਇਲਾਹਾਬਾਦ ਹਾਈ ਕੋਰਟ ਕਰ ਦਿੱਤਾ ਜਾਵੇ।
ਹੂੰ
ਹਾਲਾਂਕਿ ਕਾਲਜੀਅਮ ਦਾ ਇਹ ਕਹਿਣਾ ਆ ਕਿ ਇਹਦਾ ਇਸ ਪੈਸੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ।
ਹੂੰ
ਸੋ ਕੁੱਲ ਮਿਲਾ ਕੇ ਫਿਲਹਾਲ ਇਹ ਮਸਲਾ ਭਖਿਆ ਹੋਇਆ ਆ। ਇਹਦੇ ਤੇ ਸਰਕਾਰ ਕੀ ਕਰਦੀ ਆ, ਇਹਦੇ ਤੇ ਸੁਪਰੀਮ ਕੋਰਟ ਦਾ ਕਾਲਜੀਅਮ ਕੀ ਕਰਦਾ ਆ, ਹਾਲਾਂਕਿ ਅੰਦਰੂਨੀ ਜਾਂਚਾਂ ਸ਼ੁਰੂ ਹੋ ਚੁੱਕੀਆਂ, ਜਾਂ ਇਹ ਮਾਮਲਾ ਰਫਾ ਦਫਾ ਕਰ ਦਿੱਤਾ ਜਾਊਗਾ ਜਾਂ ਇਹਦਾ ਸੇਕ ਬਾਹਰ ਵੀ ਆਊਗਾ, ਇਹ ਤਾਂ ਸਮਾਂ ਦੱਸੂਗਾ। ਇਸ ਹਫਤੇ ਇਹਦੇ ਬਾਰੇ ਬਹੁਤ ਕੁਝ ਚੀਜ਼ਾਂ ਕਲੀਅਰ ਹੋਣਗੀਆਂ, ਪਰ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਹੈ।
ਪਤਾ ਲੱਗੂਗਾ।
ਜੁਡੀਸ਼ਰੀ ਦਾ ਜਿਹੜਾ ਭ੍ਰਸ਼ਟਾਚਾਰ ਆ, ਉਹ ਇੱਕ ਤਰ੍ਹਾਂ ਨਾਲ ਉੱਭਰ ਕੇ ਸਾਹਮਣੇ ਆਇਆ। ਸਰਕਾਰ ਇਹਦੇ ਤੋਂ ਜਾਂ ਸੁਪਰੀਮ ਕੋਰਟ ਕਾਲਜੀਅਮ ਇਹਦੇ ਤੋਂ ਕੋਈ ਸਬਕ ਲੈਂਦਾ ਜਾਂ ਨਹੀਂ ਲੈਂਦਾ, ਇਹ ਦੇਖਣ ਵਾਲੀ ਗੱਲ ਹੋਗੀ, ਜਾਂ ਪਹਿਲਾਂ ਦੀ ਤਰ੍ਹਾਂ ਹੀ ਇਸ ਮਸਲੇ ਨੂੰ ਵੀ ਠੱਪ ਕਰ ਦਿੱਤਾ ਜਾਂਦਾ ਹੈ, ਇਹ ਦੇਖਣ ਵਾਲੀ ਗੱਲ ਹੋਊਗੀ।
ਦੇਖੋ ਜੀ, ਗੱਲ ਤਾਂ ਇਹ ਹੈ ਨਾ ਕਿ ਮਸਲਾ ਭਾਵੇਂ ਸਾਹਮਣੇ ਜਿੱਦਾਂ ਮਰਜ਼ੀ ਆਇਆ, ਆਇਆ ਫਾਇਰ ਬ੍ਰਿਗੇਡ ਦੇ ਹੱਥੋਂ, ਇਹ ਬੜੀ ਵੱਡੀ ਗੱਲ ਆ। ਦੂਜੀ ਗੱਲ, ਰੌਲਾ ਸਿਰਫ ਇਸ ਗੱਲ ਦਾ ਨਹੀਂ ਕਿ ਇਹ ਪੈਸਾ ਕਿੱਥੋਂ ਆਇਆ, ਤੇ ਚਲੋ ਬਣਦਾ ਤੇ ਹੈ ਹੀ ਹੈ ਪੁੱਛਣਾ, ਹੈ ਨਾ?
ਜੀ ਬਿਲਕੁਲ।
ਦੂਸਰੀ ਗੱਲ ਇਹ ਹੈ ਕਿ ਭਾਵੇਂ ਹਾਈ ਕੋਰਟ ਨੇ ਉਹਨਾਂ ਦਾ ਤਬਾਦਲਾ ਕਰ ਦਿੱਤਾ, ਪਰ ਕੋਰਟ ਕਚਹਿਰੀਆਂ ਦੇ ਆਪਣੇ ਹੋਰ ਵੀ ਰੋਣੇ ਨੇ। ਉਹ ਕਹਿੰਦੇ ਸਾਡੇ ਕੋਲ ਜੱਜ ਤਾਂ ਪਹਿਲਾਂ ਹੀ ਹੈ ਨਹੀਂਗੇ, ਤੇ ਹੁਣ ਅਸੀਂ ਤਬਾਦਲੇ ਕਰਕੇ ਕਿੱਧਰ ਜਾਵਾਂਗੇ?
5 ਕਰੋੜ ਮਾਮਲੇ ਜਿਹੜੇ ਨੇ, ਕੱਲ ਪਰਸੋਂ ਹੀ ਹਾਲੇ ਲੋਕ ਸਭਾ ਦੇ ਵਿੱਚ ਸਵਾਲ ਦਾ ਜਵਾਬ ਦਿੰਦਿਆਂ ਇੱਕ ਕੇਂਦਰੀ ਮੰਤਰੀ ਨੇ ਦੱਸਿਆ ਵੀ ਸਾਡੇ ਮੁਲਕ ਦੀਆਂ ਅਦਾਲਤਾਂ ਦੇ ਵਿੱਚ 5 ਕਰੋੜ ਮਾਮਲੇ ਜਿਹੜੇ ਪੈਂਡਿੰਗ ਨੇ ਅਦਾਲਤਾਂ ਦੇ ਵਿੱਚ, ਤੇ ਜਿਸ ਮੁਲਕ ਦੇ ਵਿੱਚ 5 ਕਰੋੜ ਅਦਾਲਤਾਂ ਜਿਹੜੀਆਂ ਨੇ, ਅਦਾਲਤਾਂ ਦੇ ਵਿੱਚ ਜਿਹੜੇ ਮਾਮਲੇ ਪੈਂਡਿੰਗ ਨੇ, ਉਸ ਮੁਲਕ ਦਾ ਕੀ ਹਾਲ ਹੋਊਗਾ, ਉਹ ਦੇਖ ਸਕਦੇ ਹਾਂ।
ਬਿਲਕੁਲ ਜੀ, ਤੇ ਹੁਣ ਮੈਨੂੰ ਲੱਗਦਾ ਆਪਾਂ ਨੂੰ ਚੱਲਣਾ ਚਾਹੀਦਾ, ਕਿਉਂਕਿ ਅਗਲੇ ਹਫਤੇ ਵਾਸਤੇ ਇੰਤਜ਼ਾਰ ਹੋਊਗਾ ਸਾਡਾ ਵੀ ਤੇ ਸਾਡੇ ਦਰਸ਼ਕਾਂ ਦਾ ਵੀ। ਫਿਲਹਾਲ ਹੁਣ ਸਾਨੂੰ ਦਿਓ ਇਜਾਜ਼ਤ, ਅਗਲੇ ਹਫਤੇ ਹਫਤਾਵਾਰੀ ਸਰਗਰਮੀਆਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਨਮਸਕਾਰ।
ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।